ਅੱਜ ਆਪਾਂ ਗੱਲ ਕਰਨੀ ਆ ਵੀ ਰੂਰਲ ਏਰੀਆ ਦੇ ਵਿੱਚ ਆ ਕੇ ਤੁਸੀਂ ਜੌਬ ਕਿਵੇਂ ਲੱਭਣੀ ਆ, ਰੈਂਟ ਵਾਲਾ ਅਪਾਰਟਮੈਂਟ ਕਿਵੇਂ ਲੱਭਣਾ ਜਾਂ ਕੋਈ ਵੀ ਬੇਸਮੈਂਟ ਕਿਵੇਂ ਲੱਭਣੀ ਆ, ਤੇ ਤੁਹਾਨੂੰ ਕਿੰਨਾ ਕੁ ਬਜਟ ਚਾਹੀਦਾ ਜੇ ਤੁਸੀਂ ਮੂਵ ਹੋਣਾਗਾ ਰੂਰਲ ਏਰੀਆ ਦੇ ਵਿੱਚ। ਇਹਦੇ ਉੱਤੇ ਆਪਾਂ ਗੱਲ ਕਰਾਂਗੇ ਤੇ ਹੋਰ ਛੋਟੀਆਂ-ਮੋਟੀਆਂ ਜਾਣਕਾਰੀਆਂ ਜਿਹੜੀਆਂ ਕਿ ਤੁਹਾਡੇ ਕੰਮ ਆ ਸਕਦੀਆਂ ਨੇ ਜੇ ਤੁਸੀਂ ਕਿਤੇ ਪੀਆਰ ਵਾਸਤੇ ਮੂਵ ਕਰ ਰਹੇ ਹੋ। ਸਾਰਿਆਂ ਨਾਲੋਂ ਇੰਪੋਰਟੈਂਟ ਗੱਲ, ਜੇ ਤੁਸੀਂ ਕਿਸੇ ਵੀ ਰੂਰਲ ਏਰੀਏ ਦੇ ਕਿਸੇ ਵੀ ਸਿਟੀ 'ਚ ਜਾ ਰਹੇ ਹੋ ਜਾਂ ਕਿਸੇ ਵੀ ਇਹੋ ਜਿਹੇ ਛੋਟੇ ਪਿੰਡ ਦੇ ਵਿੱਚ ਜਾ ਰਹੇ ਹੋ, ਤਾਂ ਉਹਦੀ ਸਾਈਟ ਤੇ ਜਾ ਕੇ ਨਾ ਸਾਰਾ ਕੁਝ ਚੈੱਕ ਕਰਨਾਗਾ ਵੀ ਉੱਥੇ ਕਿਤੇ ਕੋਟਾ ਤਾਂ ਨਹੀਂ ਲੱਗਿਆ ਹੋਇਆ। ਜਿਵੇਂ ਗ੍ਰੈਂਡ ਪ੍ਰੈਰੀ ਦੇ ਵਿੱਚ ਪੱਚੀ ਪਰਸੈਂਟ ਕੋਟਾ ਲੱਗਿਆ ਹੋਇਆ ਹੈਗਾ ਹਨਾ, ਵੀ ਪੱਚੀ ਪਰਸੈਂਟ ਨੂੰ ਹੀ ਸਿਰਫ ਮਿਲਣੀ ਆ ਐਂਡੋਰਸਮੈਂਟ ਲੈਟਰ। ਤੇ ਉਦੋਂ ਬਾਅਦ 'ਚ ਇਹਨਾਂ ਨੇ ਇਹ ਵੀ ਕਰਤਾ ਵੀ ਜੇ ਕੋਈ ਇੰਨਾ ਪ੍ਰੋਫਿਟ ਕਮਾਊਗਾ, ਵੀ ਇੰਨੇ ਲੱਖ ਡਾਲਰ ਬਣਾਊਗਾ ਹਨਾ, ਤਾਂ ਉਹਨੂੰ ਹੀ ਆਪਾਂ ਫਿਰ ਬਿਜ਼ਨਸ ਨੂੰ ਮੰਨਾਂਗੇ ਤੇ ਉਹੀ ਸਿਟੀ ਨਾਲ ਜਿਹੜਾ ਇੱਥੋਂ ਦਾ ਨਾ ਉਹਦੇ ਨਾਲ ਲਿੰਕ ਹੋਊਗਾ, ਉਹ ਬੰਦੇ ਨੂੰ ਐਂਡੋਰਸਮੈਂਟ ਲੈਟਰ ਮਿਲੂਗੀ। ਵੀ ਜਿਹੜਾ ਨਵਾਂ ਕੰਮ ਆ ਨਾ, ਉਹ ਚਾਰ ਲੱਖ ਡਾਲਰ ਬਣਾਉਂਦਾ ਹੋਵੇ ਤਾਂ ਕਿਤੇ ਜਾ ਕੇ ਫਿਰ ਤੁਹਾਨੂੰ ਐਂਡੋਰਸਮੈਂਟ ਲੈਟਰ ਉਹ ਬੰਦਾ ਦੇ ਸਕਦਾ ਗਾ। ਜੇ ਕਿਸੇ ਦਾ ਜੇ ਕੋਈ ਚਾਰ ਲੱਖ ਡਾਲਰ ਨਹੀਂ ਬਣਾਉਂਦਾ, ਫਿਰ ਉਹ ਬੰਦਾ ਦੋ ਸਾਲਾਂ ਦੇ ਵਿੱਚ ਇੱਕ ਬੰਦੇ ਨੂੰ ਐਂਡੋਰਸਮੈਂਟ ਲੈਟਰ ਦੇ ਸਕਦਾ, ਤਿੰਨ ਸਾਲਾਂ ਦੇ ਵਿੱਚ ਦੋ ਬੰਦਿਆਂ ਨੂੰ ਐਂਡੋਰਸਮੈਂਟ ਲੈਟਰ ਦੇ ਸਕਦਾ। ਐਵੇਂ ਕਰਕੇ ਤੁਹਾਨੂੰ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਣਗੀਆਂ ਵੀ ਹੁਣ ਰੂਰਲ ਦੇ ਵਿੱਚ ਵੀ ਥੋੜ੍ਹੇ ਜਿਹੇ ਰੂਲ ਸਖਤ ਹੋ ਚੁੱਕੇ ਨੇ, ਪਰ ਐਵੇਂ ਨਹੀਂ ਹੈਗਾ ਵੀ ਕਿਸੇ ਨੂੰ ਇੱਥੇ ਐਂਡੋਰਸਮੈਂਟ ਮਿਲਦੀ ਨਹੀਂ, ਮਿਲ ਜਾਂਦੀ ਆ, ਪਰ ਹੌਲੀ ਹੌਲੀ ਨੰਬਰ ਲੱਗਦਾ। ਜੇ ਤੁਸੀਂ ਲਾਈਨ 'ਚ ਖੜੋਗੇ ਫੇਰ ਹੀ ਨੰਬਰ ਲੱਗੂਗਾ। ਜੇ ਰੂਰਲ ਦੇ ਵਿੱਚ ਆਉਣਾ ਤਾਂ ਤੁਹਾਨੂੰ ਜਲਦੀ ਆਉਣ ਦੀ ਲੋੜ ਆ, ਇਦੋਂ ਬਾਅਦ ਬਾਅਦ ਦੇ ਵਿੱਚ ਹੋਰ ਵੀ ਜ਼ਿਆਦਾ ਸਖਤਾਈ ਹੋ ਸਕਦੀ ਆ। ਫਿਰ ਕੋਸ਼ਿਸ਼ ਕਰਿਓ ਜਿਹੜੇ ਕੰਮ ਵਾਲੇ ਕੋਲ ਲੱਗਦੇ ਹੋ ਉਹਦਾ ਕੰਮ ਪੁਰਾਣਾ ਹੋਵੇ, ਕਿਉਂਕਿ ਉਹ ਜੇ ਪੁਰਾਣਾ ਕੰਮ ਹੋਊਗਾ ਮੋਸਟਲੀ ਉਹ ਸਾਲ ਦੇ ਵਿੱਚ ਚਾਰ ਲੱਖ ਡਾਲਰ ਬਣਾਉਂਦਾ ਹੀ ਹੁੰਦਾ ਹੈਗਾ ਉਹ ਉਹ ਵਾਲਾ ਬਿਜ਼ਨਸ। ਇਸ ਕਰਕੇ ਪੁਰਾਣਾ ਹੋਵੇ ਤੁਹਾਨੂੰ ਇਹ ਬੈਸਟ ਰਹੂਗਾ ਵੀ ਪੁਰਾਣੇ ਬੰਦੇ ਕੋਲ ਜਾ ਕੇ ਤੁਸੀਂ ਲੱਗੋ। ਤੇ ਇੱਕ ਲੁਟੇਰੇ ਬੰਦਿਆਂ ਤੋਂ ਬਚਣਾ ਗਾ, ਖਾਸ ਕਰ ਜਿਹੜੇ ਆਪਣੇ ਇੰਡੀਅਨ ਨੇ ਇਹ ਜਾਂ ਹੋਰ ਏਸ਼ੀਅਨ ਵੀ ਨੇ, ਇਹ ਬਹੁਤ ਜ਼ਿਆਦਾ ਕੰਮ ਖਰਾਬ ਕਰ ਦਿੰਦੇ ਨੇ, ਤੁਹਾਨੂੰ ਐਂਡੋਰਸਮੈਂਟ ਲੈਟਰ ਨਹੀਂ ਦਿੰਦੇ ਬਾਅਦ ਦੇ ਵਿੱਚ ਨਾ। ਇਸ ਕਰਕੇ ਵਧੀਆ ਬੰਦਾ ਚੁਣਨਾ ਗਾ ਜਿਹੜੇ ਤੁਹਾਨੂੰ ਐਂਡੋਰਸਮੈਂਟ 'ਚ ਹੈਲਪ ਕਰੇ, ਬੰਦਾ ਵਧੀਆ ਹੋਣਾ ਜ਼ਰੂਰੀ ਆ। ਜਿਵੇਂ ਕਿ ਗ੍ਰੈਂਡ ਪ੍ਰੈਰੀ ਦੇ ਵਿੱਚ ਦੋ ਸਾਲ ਬਾਅਦ ਹਨਾ ਰੀਨਿਊ ਹੋਣਾ ਇਹਨਾਂ ਦਾ ਸਾਰਾ ਸਿਸਟਮ, ਉਹਦੇ ਬਾਅਦ ਹੁਣ ਇਹਨਾਂ ਦੀਆਂ ਮੋਸਟਲੀ ਐਂਡੋਰਸਮੈਂਟ ਲੈਟਰਾਂ ਨਾ ਮੁੱਕੀਆਂ ਹੋਈਆਂ ਗ੍ਰੈਂਡ ਪ੍ਰੈਰੀ ਦੇ ਵਿੱਚ, ਤੇ ਜਦੋਂ ਨਵਾਂ ਕੋਟਾ ਆਊਗਾ ਤਾਂ ਫਿਰ ਜਾ ਕੇ ਐਂਡੋਰਸਮੈਂਟ ਲੈਟਰਾਂ ਨਵੇਂ ਬੰਦਿਆਂ ਨੂੰ ਮਿਲਣਗੀਆਂ। ਇਸ ਕਰਕੇ ਇਹ ਵੀ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਫਿਰ ਮਿੱਤਰੋ ਆ ਜਾਂਦਾ ਵੀ ਇੱਥੇ ਜੌਬ ਮਿਲ ਜਾਂਦੀ ਆ। ਜੌਬ ਮੋਸਟਲੀ ਤੁਹਾਡੇ ਲੱਭਣ ਤੇ ਆ, ਜੌਬ ਬਹੁਤ ਲੋਕ ਲਈ ਵੀ ਜਾਂਦੇ ਆ, ਜਿਹੜੇ ਬੰਦਿਆਂ ਨੂੰ ਪਤਾ ਨਾ ਨੌਲੇਜ ਆ ਜਾਂ ਐਵੇਂ ਦੇ ਵਲੌਗ ਦੇਖ ਕੇ ਨੌਲੇਜ ਲੈ ਰਹੇ ਨੇ, ਜਾਂ ਉਹਨਾਂ ਨੂੰ ਨਵੀਆਂ ਨਵੀਆਂ ਸਿਟੀਆਂ ਜਿਹੜੀਆਂ ਖੁੱਲ੍ਹ ਰਹੀਆਂ ਨੇ ਉਹਨਾਂ ਬਾਰੇ ਪਤਾ ਹੈਗਾ, ਤਾਂ ਉੱਥੇ ਜਾ ਕੇ ਜੌਬ ਲੈ ਵੀ ਲੈ ਰਹੇ ਨੇ। ਬਹੁਤ ਜ਼ਿਆਦਾ ਲੋਕਾਂ ਨੇ ਇੱਥੋਂ ਪੀਆਰ ਲਈ ਵੀ ਆ ਤੇ ਹੋਰ ਲੈ ਵੀ ਰਹੇ ਨੇ। ਇਸ ਕਰਕੇ ਇਹ ਤੁਹਾਡੀ ਹਿੰਮਤ ਤੇ ਆ ਵੀ ਜੌਬ ਤੁਸੀਂ ਲੱਭ ਲਓਗੇ, ਪਰ ਜੌਬਸ ਮਿਲ ਜਾਂਦੀਆਂ ਨੇ, ਐਡਾ ਕੋਈ ਐ ਨਹੀਂ ਹੈਗਾ ਵੀ ਕਾਲ ਨਹੀਂ ਪਿਆ ਜੌਬਸ ਦਾ।
ਮਿਲ ਜਾਂਦੀਆਂ, ਪਰ ਲੱਭਣ ਵਾਲਾ ਬੰਦਾ ਚਾਹੀਦਾ। ਫਿਰ ਤੁਹਾਨੂੰ ਥੋੜ੍ਹਾ ਜਿਹਾ ਸਮਾਰਟ ਹੋ ਕੇ ਚੱਲਣਾ ਪੈਣਾ, ਥੋੜ੍ਹੀ ਜਿਹੀ ਅਪਡੇਟ ਰਹਿਣਾ ਪੈਣਾ ਵੀ ਉਹਨਾਂ ਦੀਆਂ ਸਾਈਟਾਂ ਤੇ ਵੀ ਨਾ ਉਹਨਾਂ ਨੇ ਜੋਬਾਂ ਪਾਈਆਂ ਹੋਈਆਂ ਨੇ ਵੀ ਸਾਡੇ ਇੱਥੇ ਇੱਥੇ ਆਹ ਆਹ ਬੰਦੇ ਚਾਹੀਦੇ ਨੇ। ਤੁਹਾਡੇ ਕੋਲ ਇੱਕ ਸਾਲ ਦਾ ਐਕਸਪੀਰੀਅੰਸ ਹੋਵੇ ਤਾਂ ਉਹ ਪ੍ਰੈਫਰ ਤੁਹਾਨੂੰ ਕਰਨਗੇ, ਹੋਰ ਬੰਦੇ ਨੂੰ ਨਹੀਂ ਕਰਨਗੇ। ਕੋਈ ਛੇ ਮਹੀਨੇ ਵਾਲੇ ਨੂੰ ਨਹੀਂ ਕਰਨਗੇ, ਉਹ ਮੋਸਟਲੀ ਸਾਲ ਵਾਲੇ ਨੂੰ ਹੀ ਕਰਨਗੇ ਜਾਂ ਦੋ ਸਾਲ ਨੂੰ ਦੋ ਸਾਲ ਵਾਲੇ ਨੂੰ ਕਰਨਗੇ। ਇਸ ਕਰਕੇ ਇਹ ਵੀ ਇੱਕ ਬਹੁਤ ਵੱਡੀ ਚੀਜ਼ ਆ ਵੀ ਤੁਹਾਡੇ ਕੋਲ ਐਕਸਪੀਰੀਅੰਸ ਵਧੀਆ ਹੋਵੇ ਤਾਂ ਤੁਹਾਨੂੰ ਪਹਿਲ ਦਿੱਤੀ ਜਾਊਗੀ। ਫਿਰ ਮਿੱਤਰੋ, ਲਿੰਕ ਲੁੰਕ ਆ ਜੇ ਤੁਹਾਡੇ ਇਹਨਾਂ ਏਰੀਆ ਦੇ ਵਿੱਚ, ਤਾਂ ਕੋਸ਼ਿਸ਼ ਕਰੋ ਵੀ ਉਹ ਬੰਦੇ ਤੋਂ ਲਿੰਕ ਦੁਆਰਾ ਜੌਬ ਲਵੋ। ਜੇ ਉਹ ਬੰਦੇ ਦੀ ਮਾੜੀ ਮੋਟੀ ਆ, ਉਹ ਬੰਦਾ ਉੱਥੇ ਲੱਗਿਆ ਹੋਇਆ ਤਾਂ ਬਾਹਲਾ ਵਧੀਆ ਹੈਗਾ। ਫਿਰ ਜੇ ਤੁਹਾਨੂੰ ਉੱਥੋਂ ਪਤਾ ਵੀ ਉੱਥੋਂ ਮਿਲ ਜੂਗੀ ਸਾਨੂੰ ਇੰਡੋਰਸਮੈਂਟ, ਤਾਂ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ। ਇਸ ਕਰਕੇ ਲਿੰਕ ਵਾਲਾ ਬੰਦਾ ਵੀ ਲੱਭੋ, ਜੇ ਤੁਹਾਨੂੰ ਉਹ ਉੱਥੇ ਦਵਾ ਸਕਦਾ ਹੈਗਾ। ਗ੍ਰੈਂਡ ਪ੍ਰੈਰੀ ਦੇ ਵਿੱਚ ਹੁਣ ਜੇ ਤੁਸੀਂ ਕਹੋ ਵੀ ਤੁਸੀਂ ਦਵਾ ਦਿਓ, ਤਾਂ ਗ੍ਰੈਂਡ ਪ੍ਰੈਰੀ ਦੇ ਵਿੱਚ ਬਹੁਤ ਕੰਮ ਸਖਤ ਹੋਇਆ ਹੋਇਆ ਹੈਗਾ। ਇੱਥੇ ਨਹੀਂ ਮਿਲਣੀ ਤੁਹਾਨੂੰ, ਉਹੋ ਜਿਹੀਆਂ ਸਿਟੀਆਂ ਦੇ ਵਿੱਚ ਮਿਲੂਗੀ ਜਿਹੜੀਆਂ ਨਵੀਆਂ ਖੁੱਲ੍ਹੀਆਂ ਨੇ। ਇਹ ਬਹੁਤ ਪੁਰਾਣੀ ਸਿਟੀ ਖੁੱਲ੍ਹੀ ਹੋਈ ਸੀ, ਇਸ ਕਰਕੇ ਬਹੁਤ ਜ਼ਿਆਦਾ ਓਵਰ ਕਰਾਊਡਡ ਹੋ ਚੁੱਕਿਆ ਇਹ ਕੰਮ। ਫਿਰ ਮਿੱਤਰੋ, ਆਪਾਂ ਨੂੰ ਐਂ ਵੀ ਪਤਾ ਹੋਣਾ ਚਾਹੀਦਾ ਵੀ ਇੱਥੇ ਰੈਂਟ ਤੇ ਚੀਜ਼ਾਂ ਮਿਲਦੀਆਂ ਕਿ ਨਹੀਂ ਮਿਲਦੀਆਂ। ਕਈ ਸ਼ਹਿਰਾਂ ਇਹੋ ਜਿਹੇ ਨੇ ਜਿੱਥੇ ਰੈਂਟ ਤੇ ਬਹੁਤ ਔਖਾ ਮਿਲਦਾ ਕੋਈ ਵੀ ਅਪਾਰਟਮੈਂਟ, ਇਸ ਕਰਕੇ ਇਹ ਵੀ ਤੁਹਾਨੂੰ ਪਤਾ ਹੋਣਾ ਜ਼ਰੂਰੀ ਆ। ਤੇ ਕਿੰਨਾ ਕੁ ਰੈਂਟ ਹੈ ਨਾ ਰੂਰਲ ਏਰੀਆ ਦੇ ਵਿੱਚ? ਇਹਨਾਂ ਦੇ ਵਿੱਚ ਨੌ ਸੌ ਦਾ ਅਪਾਰਟਮੈਂਟ ਮਿਲ ਜਾਂਦਾ ਮੋਸਟਲੀ, ਵਨ ਬੈੱਡਰੂਮ ਅਪਾਰਟਮੈਂਟ ਨੌ ਸੌ ਦਾ, ਸਸਤਾ ਹੈਗਾ ਥੋੜ੍ਹਾ ਜਿਹਾ, ਪਰ ਇੱਥੇ ਇਨਕਮ ਵੀ ਘੱਟ ਆ। ਜੇ ਤੁਸੀਂ ਉੱਥੇ ਜ਼ਿਆਦਾ ਕਮਾ ਰਹੇ ਹੋ ਤਾਂ ਇੱਥੇ ਤੁਸੀਂ ਅੱਧਾ ਸਮਝ ਲਓ ਵੀ ਉਹਦਾ ਅੱਧਾ ਇੱਥੇ ਕਮਾਓਗੇ। ਇਸ ਕਰਕੇ ਤੁਸੀਂ ਆਪਦੀ ਸੇਵਿੰਗ ਵੀ ਲੈ ਕੇ ਆਉਣੀ ਆ। ਘੱਟੋ ਘੱਟ ਸੱਤ ਤੋਂ ਦਸ ਹਜ਼ਾਰ ਡਾਲਰ ਤੁਹਾਡੇ ਕੋਲ ਸੇਵਿੰਗ 'ਚ ਹੋਵੇ, ਫੇਰ ਜਾ ਕੇ ਕਿਤੇ ਤੁਹਾਨੂੰ ਮੂਵ ਕਰਨ ਦਾ ਫਾਇਦਾ, ਕਿਉਂਕਿ ਕਈ ਵਾਰ ਐਂ ਹੋ ਜਾਂਦਾ ਵੀ ਆਪਾਂ ਨੂੰ ਕੰਮ ਨਹੀਂ ਮਿਲਦਾ ਥੋੜ੍ਹਾ ਸਮਾਂ, ਹਨਾ, ਫਿਰ ਤੁਸੀਂ ਇਹੋ ਜਿਹੀ ਕੋਈ ਤੁਹਾਡੇ ਨਾਲ ਪਰੇਸ਼ਾਨੀ ਨਾ ਆਵੇ। ਇਸ ਕਰਕੇ ਤੁਸੀਂ ਹਮੇਸ਼ਾ ਸੱਤ ਤੋਂ ਦਸ ਹਜ਼ਾਰ ਡਾਲਰ ਆਪਦਾ ਨਾਲ ਲੈ ਕੇ ਆਉਣਾ ਗਾ ਸੇਵਿੰਗ ਦੇ ਵਿੱਚ, ਕਿਉਂਕਿ ਪੀ ਆਰ ਦਾ ਕੰਮ ਆ। ਤੇ ਜੇ ਤੁਸੀਂ ਹੁਣ ਚਾਹੁੰਦੇ ਹੋ ਵੀ ਪੀ ਆਰ ਲਈ ਹੋਰ ਕਿੱਥੇ ਮੂਵ ਹੋਇਆ ਜਾ ਸਕਦਾ, ਫਿਰ ਤਾਂ ਇੱਕ ਨਿਊ ਬਰਾਊਨਸਵਿਕ ਆ ਤੇ ਨਿਊ ਫਾਊਂਡਲੈਂਡ ਆ ਤੇ ਪ੍ਰਿੰਸ ਐਡਵਰਡ ਆਈਲੈਂਡ ਆ, ਜਿੱਥੇ ਕਿ ਤੁਹਾਨੂੰ ਜਾ ਕੇ ਪੀ ਆਰ ਮਿਲ ਸਕਦੀ ਆ। ਤੇ ਉੱਥੇ ਵੀ ਆਪਦੇ ਜੇ ਤੁਹਾਡੇ ਲਿੰਕ ਹੈਗੇ ਨੇ ਤਾਂ ਜ਼ਰੂਰ ਉੱਥੇ ਜਾ ਕੇ ਟਰਾਈ ਕਰੋ। ਉੱਥੇ ਵੀ ਈਜ਼ੀ ਇੰਨਾ ਕੰਮ ਹਜੇ ਉੱਥੇ ਸਖਤ ਨਹੀਂ ਹੋਇਆ, ਕਿਉਂਕਿ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਕੰਮ ਸਖਤ ਹੋਣ ਵਾਲਾ ਹੈਗਾ। ਇਸ ਕਰਕੇ ਬਹੁਤ ਧਿਆਨ ਦੇਣ ਦੀ ਲੋੜ ਆ। ਤੇ ਤੁਹਾਨੂੰ ਮੈਂ ਬਜਟ ਜਿਹੜਾ ਦੱਸਿਆ ਵੀ ਇੰਨੇ ਕੁ ਰੁਪਈਏ ਤੁਹਾਡੇ ਕੋਲ ਹੋਣ ਜਾਂ ਇੱਦੋਂ ਥੋੜ੍ਹੇ ਘੱਟ ਵੀ ਹੋਣ। ਮਿੱਤਰੋ, ਕਿਸੇ ਵੀ ਬੰਦੇ ਨੂੰ ਹੋਰ ਨੂੰ ਪੈਸੇ ਨਾ ਦਿਓ। ਜਿਵੇਂ ਮੰਨ ਲਓ ਕਈ ਕੰਸਲਟੈਂਟਾਂ ਨੂੰ ਦੇ ਦਿੰਦੇ ਆ ਨਾ ਪੈਸੇ ਵੀ ਸਾਨੂੰ ਮੂਵ ਕਰਵਾ ਦਿਓ, ਉਹਦੇ ਵਿੱਚ ਬਹੁਤ ਬੁਰੇ ਫਸੋਗੇ, ਕਿਉਂਕਿ ਰੂਲ ਬਹੁਤ ਜ਼ਿਆਦਾ ਚੇਂਜ ਹੋ ਰਹੇ ਨੇ, ਬਹੁਤ ਜ਼ਿਆਦਾ ਪ੍ਰੋਵਿੰਸ ਬੰਦ ਹੋ ਜਾਂਦੇ ਨੇ।
ਬੁਰੇ ਫਸੋਗੇ, ਤੁਹਾਡੇ ਪੈਸੇ ਵੀ ਖਰਾਬ ਹੋਣਗੇ ਬਾਅਦ ਚ। ਹੁਣ ਜਿਵੇਂ ਨੋਵਾ ਸਕੋਸ਼ੀਆ 'ਚ ਗਏ ਸੀ ਲੋਕ, ਉੱਥੇ ਰੂਲ ਚੇਂਜ ਹੋ ਗਏ। ਇਸ ਕਰਕੇ ਜਿਹੜੇ ਰੂਲ ਚੇਂਜ ਹੁੰਦੇ ਨੇ, ਇਹ ਬਹੁਤ ਕੰਮ ਖਰਾਬ ਕਰ ਦਿੰਦੇ ਆ, ਬਾਅਦ 'ਚ ਤੁਹਾਡਾ ਪੰਗਾ ਪੈਂਦਾ ਉੱਥੇ ਜਾ ਕੇ। ਇਸ ਕਰਕੇ ਆਪਦਾ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ, ਉਹੀ ਆਪਦੇ ਗੱਡੀ 'ਚ ਜਿਹੜਾ ਤੇਲ ਪਵਾ ਕੇ ਤੁਸੀਂ ਜਾਓ, ਉਹਨਾਂ ਦਾ ਖਰਚਾ ਤੁਹਾਡਾ ਊਂ ਨਹੀਂ ਹੋਣਾ, ਤੁਸੀਂ ਜਿਹੜਾ ਉਹਨਾਂ ਨੂੰ ਵੀਹ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਡਾਲਰ ਤੱਕ ਫੜਾ ਦਿੰਦੇ ਹੋ। ਇਸ ਕਰਕੇ ਕੋਸ਼ਿਸ਼ ਕਰੋ ਵੀ ਉੱਥੇ ਪਹੁੰਚਿਆ ਜਾਵੇ, ਨਾ ਕਿ ਕਿਸੇ ਨੂੰ ਆਪਾਂ ਪੈਸੇ ਦਈਏ, ਹਨਾ। ਜੇ ਤੁਹਾਡੇ ਕੋਲ ਹੈ ਨਹੀਂ ਕਾਰ ਤਾਂ ਕਾਰ ਦਾ ਹੱਲ ਕਰੋ, ਕਿਉਂਕਿ ਕਾਰ ਬਿਨਾਂ ਪੀਆਰ ਔਖੀ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਕਿਉਂਕਿ ਤੁਹਾਨੂੰ ਉੱਥੇ ਜਾਣਾ ਪੈਣਾ ਹੈਗਾ, ਸਪੈਸ਼ਲੀ ਬਾਰ੍ਹਵੀਂ ਵਾਲੇ ਬੰਦਿਆਂ ਨੂੰ ਤਾਂ। ਬਾਕੀ ਜਿਹੜੇ ਸਕਿੱਲ ਟ੍ਰੇਡ ਵਾਲੇ ਆ, ਉਹਨਾਂ ਨੇ ਤਾਂ ਹੱਲ ਆਪਦਾ ਉੱਥੇ ਬਹਿ ਕੇ ਵੀ ਕਰ ਲੈਣਾ। ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ ਤੇ ਵੀਡੀਓ ਕਿਵੇਂ ਲੱਗੀ, ਜਰੂਰ ਕਮੈਂਟ ਕਰਿਓ ਤੇ ਦੱਸਿਓ। ਬਾਕੀ ਜੇ ਤੁਹਾਨੂੰ ਹੋਰ ਰੂਰਲ ਦੇ ਵਿੱਚ, ਮੈਂ ਤੁਹਾਡੇ ਕਮੈਂਟ ਪੜ੍ਹ ਲੈਂਦਾ ਹੁੰਦਾ, ਫਿਰ ਆਪਾਂ ਵੀਡੀਓ ਬਣਾ ਦਿੰਦੇ ਹੁੰਦੇ ਆ। ਕਮੈਂਟਾਂ 'ਚ ਰਿਪਲਾਈ ਜੇ ਨਹੀਂ ਕਰਿਆ ਜਾਂਦਾ ਤਾਂ ਆਪਾਂ ਵੀਡੀਓ ਬਣਾ ਕੇ ਦੱਸ ਦਈਦਾ ਵੀ ਆਹ ਆਹ ਚੀਜ਼ਾਂ ਇੱਥੇ। ਹੁਣ ਕਈ ਸ਼ਹਿਰਾਂ ਦੇ ਆ ਨਾ, ਜਿਵੇਂ ਹੁਣ ਰੂਰਲ ਦੇ ਵਿੱਚ ਸੇਮ ਰੂਲ ਨੇ ਮੋਸਟਲੀ, ਤੇ ਜੇ ਕੋਈ ਸਿਟੀ ਦਾ ਪ੍ਰੋਬਲਮ ਹੈਗੀ ਆ ਤਾਂ ਉਹਦੀ ਸਾਈਟ ਤੇ ਜਾ ਕੇ ਮਾੜੀ ਮੋਟੀ ਚੈੱਕ ਕਰ ਲਿਆ ਕਰੋ, ਬਾਹਲੇ ਫਰਕ ਨਹੀਂ ਹੈਗੇ ਰੂਲਾਂ ਦੇ। ਤੇ ਉਹਦੀ ਸਿਟੀ ਦਾ ਜਦੋਂ ਤੁਸੀਂ ਜਾਓਗੇ, ਉਹਦੀ ਸਾਈਟ ਤੇ ਸਾਰਾ ਕੁਝ ਦੱਸਿਆ ਹੁੰਦਾ। ਤੇ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।